ਪਰਮਾਤਮਾ ਕਰੇ ਇਹੋ ਜਿਹੀ ਸੋਚ ਨਾ ਆਵੇ।
ਬਿਲਕੁਲ ਬਿਲਕੁਲ। ਮੈਂ ਲਾਈਕ ਇੱਥੇ ਵੀ ਵਿਚਰਦਾ, ਆਪਾਂ ਬੰਬੇ ਵੀ ਜਾਈਦਾ ਹੈ ਨਾ, ਸਾਰਿਆਂ ਨਾਲ ਗੱਲਬਾਤ ਹੁੰਦੀ ਹੈ। ਮੈਨੂੰ ਨਾ ਇੱਕ ਬੜੇ ਸੂਝਵਾਨ ਬੰਦੇ ਨੇ ਗੱਲ ਕਹੀ, ਕਹਿੰਦੇ ਪੰਜਾਬੀ ਇੰਡਸਟਰੀ ਬਹੁਤ ਛੋਟੀ ਆ ਤੇ ਜਿਹੜੇ ਪੰਜਾਬੀ ਇੰਡਸਟਰੀ ਦੇ ਸਤੰਭ ਨੇ ਨਾ, ਉਹ ਚਾਹੁੰਦੇ ਨਹੀਂ ਕਿ ਇਹ ਇੰਡਸਟਰੀ ਕਦੇ ਵੱਡੀ ਹੋਵੇ। ਇਸ ਗੱਲ ਤੋਂ ਕਿੰਨਾ ਰਾਬਤਾ ਰੱਖਦੇ ਹੋ ਤੁਸੀਂ?
ਅੱਛਾ, ਹੋਰ ਯਾਰ, ਪਰ ਇਹ ਇਹ ਕਿੱਦਾਂ, ਮੈਨੂੰ ਇਹ ਗੱਲ ਦਾ ਕਿੱਦਾਂ ਪਤਾ ਲੱਗੂ?
ਇਸ ਦੇ ਪਿੱਛੇ ਇਸ ਦੇ ਪਿੱਛੇ ਕਾਰਨ ਉਹਨਾਂ ਦੇ ਕਹਿਣ ਦਾ ਇਹ ਸੀਗਾ, ਫਿਰ ਮੈਂ ਵੀ ਉਹਨਾਂ ਨੂੰ ਕਿਹਾ ਕਿ ਤੁਸੀਂ ਕਹਿਣਾ ਕੀ ਚਾਹੁੰਦੇ ਹੋ? ਉਹਨਾਂ ਨੇ ਮੈਨੂੰ ਕਿਹਾ ਕਿ ਜਿੰਨੇ ਵੱਡੇ ਕਲਾਕਾਰ ਨੇ, ਉਹ ਨਹੀਂ ਚਾਹੁੰਦੇ ਕਿਸੇ ਹੋਰ ਦਾ ਕੰਮ ਚੱਲੇ ਤਾਂ ਕਿ ਉਹ ਓਵਰਸ਼ੈਡੋ ਹੋਣ ਜਾਂ ਫਿਰ ਉਹਨਾਂ ਨੂੰ ਕਿਤੇ ਥਾਂ ਟੋਲਣੀ ਪਵੇ। ਉਹ ਚਾਹੁੰਦੇ ਨੇ ਕਿ ਅਸੀਂ ਹੀ
ਮੈਨੂੰ ਨਹੀਂ, ਮੈਨੂੰ
ਇਹ ਤਾਂ
ਅਵੇਲੇਬਲ ਰਹੀਏ।
ਇਹ ਨਹੀਂ ਪਤਾ,
ਬਾਲੀਵੁੱਡ 'ਚ ਵੀ ਤਾਂ ਕਹਿੰਦੇ ਜੀ ਨੈਪੋਟਿਜ਼ਮ ਹੈ, ਇਹ ਤਾਂ ਹਰ ਜਗ੍ਹਾ ਹੀ ਹੈ, ਕੋਈ ਇਹ ਨਹੀਂ
ਹੂੰ ਹੂੰ
ਮੈਨੂੰ ਇੱਦਾਂ ਲੱਗਦਾ
ਕਿ ਇੱਥੇ ਹੈ ਜਾਂ ਉੱਥੇ ਹੈ। ਮੈਨੂੰ ਐਂ ਲੱਗਦਾ
ਹੂੰ ਨਹੀਂ, ਇੱਥੇ ਥੋੜਾ ਜ਼ਿਆਦਾ ਗਰੁੱਪਿਜ਼ਮ ਹੋ ਗਿਆ ਜਾਂ ਲਾਈਕ ਹੁੰਦਾ ਨਾ ਕਿ ਹੂੰ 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 ਹੂੰ
ਛੋਟੀ ਜਗ੍ਹਾ ਦੇ ਵਿੱਚ ਸਾਨੂੰ ਜ਼ਿਆਦਾ ਦਿਖਦਾ ਹੈ, ਜਿੱਥੇ ਵੱਡੀ ਜਗ੍ਹਾ ਹੋਊਗੀ ਉੱਥੇ ਘੱਟ ਦਿਖਦਾ। ਹੁਣ ਇੱਥੇ ਜਿਵੇਂ ਕਹਿ ਦਈਏ ਕਿ ਓਪਰਚੁਨਿਟੀਜ਼ ਘੱਟ ਨੇ, ਲੋਕ ਕਹਿੰਦੇ ਨੇ ਜੀ ਓਪਰਚੁਨਿਟੀਜ਼ ਘੱਟ ਨੇ ਤੇ ਕੁਝ ਕੁ ਵੱਡੇ ਪ੍ਰੋਡਕਸ਼ਨ ਹਾਊਸਿਸ ਨੇ, ਹਨਾ, ਤੇ ਮਤਲਬ ਇੱਦਾਂ ਹੋ ਜਾਂਦਾ।
ਹੂੰ ਹੂੰ ਬਿਲਕੁਲ ਘੱਟ ਨੇ। ਹੂੰ ਹੂੰ
ਮੈਨੂੰ ਲੱਗਦਾ ਜਿੱਥੇ ਘੱਟ ਜਗ੍ਹਾ ਉੱਥੇ ਜ਼ਿਆਦਾ ਹਾਈਲਾਈਟ ਇਹ ਚੀਜ਼ਾਂ ਨੂੰ ਕਰ ਦਿੰਦੇ ਨੇ, ਪਰ ਮੈਨੂੰ ਲੱਗਦਾ ਹਰ ਹਰ ਜਗ੍ਹਾ ਤੇ ਹੀ ਹੈ, ਬਾਲੀਵੁੱਡ
ਹੂੰ
ਨਹੀਂ,
ਹੂੰ
'ਚ ਵੀ ਤਾਂ ਹੁੰਦਾ ਹੀ ਹੈ।
ਮੇਰਾ ਇਹ ਮੰਨਣਾ ਕਿ ਕੋਈ ਕਿਸੇ ਨੂੰ ਆਉਣ ਦੇਵੇ, ਕੋਈ ਕਿਸੇ ਨੂੰ ਨਾ ਆਉਣ ਦੇਵੇ,
ਹੂੰ
ਹੂੰ ਹੂੰ ਹੂੰ ਹੂੰ ਹੂੰ
ਜਿਹੜਾ ਰੱਬ ਹੈ ਨਾ ਉਹ ਰੱਬ ਆ, ਬੰਦਾ ਰੱਬ ਨਹੀਂ ਗਾ।
ਹੂੰ।
ਤੁਸੀਂ ਆਪਦਾ ਜ਼ੋਰ ਲਾਓ, ਆਪਦੀ ਚੀਜ਼ 'ਤੇ ਮਿਹਨਤ ਕਰੋ, ਨਾ ਤੁਹਾਨੂੰ ਕੋਈ ਰੋਕ ਸਕਦਾ, ਨਾ ਕਿਸੇ ਨੇ ਰੋਕਣਾ।
ਹੂੰ
ਜੇ ਭਗਤ ਸਿੰਘ ਹੁਣੀ, ਰਾਜਗੁਰੂ ਸੁਖਦੇਵ ਨਹੀਂ ਹੁੰਦੇ ਤਾਂ ਸਾਡੀ ਹਿਸਟਰੀ ਨੂੰ ਫਰਕ ਪੈਂਦਾ ਆ।
ਹੂੰ ਹੂੰ
ਇਹ ਨਹੀਂ ਮੈਂ ਕਹਿ ਸਕਦਾ ਨਹੀਂ ਪੈਂਦਾ, ਪੈਂਦਾ ਆ, ਠੀਕ ਆ।
ਹੂੰ ਬਿਲਕੁਲ।
ਉਹਨਾਂ ਨੇ ਆਪਣੇ ਹੱਕਾਂ ਲਈ, ਸਾਡੇ ਸਾਰਿਆਂ ਲਈ ਲੜੇ ਨੇ ਉਹ, ਠੀਕ ਹੈ।
ਲੜਾਈ ਲੜੀ ਹੈ, ਲੜੀ ਹੈ ਲੜਾਈ। ਹੂੰ
ਉਹ ਲੜੇ ਤਾਂ ਨੇ ਕਿਉਂਕਿ ਸਾਡਾ ਫਿਊਚਰ ਠੀਕ ਹੋ ਸਕੇ।
ਹੂੰ ਹੂੰ ਹੂੰ
ਉਹ ਇਸ ਕਰਕੇ ਨਹੀਂ ਲੜੇ ਕਿ ਕੋਈ ਗੱਲ ਦਾ ਤੱਤ ਹੀ ਨਾ ਨਿਕਲੇ ਤਾਂ ਐਵੇਂ ਲੜੀ ਗਏ।
ਹੂੰ
ਜਦੋਂ ਤੁਸੀਂ ਜਿਹੜੀ ਚੀਜ਼ ਲਈ ਲੜ ਰਹੇ ਹੋ, ਪਹਿਲਾਂ ਉਹ ਠੀਕ ਹੋਣੀ ਚਾਹੀਦੀ ਅਗੇਨ।
ਹੂੰ
ਜੇ ਉਹ ਠੀਕ ਆ, ਪਰਮਾਤਮਾ 'ਤੇ ਵਿਸ਼ਵਾਸ ਰੱਖੋ, ਇੱਕ ਹੋਵੇ, ਹਜ਼ਾਰ ਹੋਵੇ, ਲੱਖ ਹੋਣ, ਤੁਸੀਂ ਲੜੋ ਉਹਦੇ ਲਈ, ਕੋਈ ਰੌਲਾ ਨਹੀਂ ਹੈ, ਮਿਲ ਹੀ ਜਾਊਗੀ, ਦੇਰ ਮਿਲੇ ਸਵੇਰ ਮਿਲੇ।
ਹੂੰ ਹੂੰ ਸਕਸੈਸ ਮਿਲੀ ਜਾਊਗੀ, ਚਾਹੇ ਹੁਣ ਦੇਰ ਮਿਲੇ ਸਵੇਰ ਮਿਲੇ।
ਸੋ ਇੱਦਾਂ ਦਾ ਕੋਈ ਕੀ ਕਹਿੰਦਾ ਮੈਨੂੰ ਨਹੀਂ ਪਤਾ, ਪਰ ਮੈਨੂੰ ਇੱਦਾਂ ਲੱਗਦਾ ਤੁਸੀਂ ਕੰਮ ਇੰਨੇ ਜ਼ੋਰ ਨਾਲ ਕਰੋ ਕਿ ਆਪ ਹੀ ਸਾਰੇ ਜਾਣੇ ਆ ਕੇ ਕਹਿਣ ਤੁਹਾਨੂੰ ਕਿ ਭਰਾਵਾ ਦੱਸ ਤੇਰੀ ਕਿੱਥੇ ਮਦਦ ਕਰੀਏ, ਪਰ ਕੰਮ ਪਹਿਲਾਂ।
ਹੂੰ ਹੂੰ ਬਿਲਕੁਲ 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 ਬਿਲਕੁਲ।